ਖਾਣੇ ਦਾ ਮੈਨੂ ਤਾਂ ਹੋ ਗਿਆ ਆਪਣਾ, ਹੁਣ ਆਪਾਂ ਕੋਈ ਸਿੰਗਰ ਵੀ ਦੇਖ ਲਈਏ। ਮੈਂ ਸੋਚਦੀ ਹਾਂ ਗੁਰਨਾਮ ਭੁੱਲਰ ਕਿਵੇਂ ਰਹੇਗਾ?
ਗੁਰਦਾਸ ਮਾਨ ਜਾਂ ਬੱਬੂ ਮਾਨ ਟਾਈਪ ਠੀਕ ਨਹੀਂ ਰਹੂ?
ਉਹਨਾਂ ਦੀ ਪੇਮੈਂਟ ਬਹੁਤ ਹੋ ਜਾਣੀ ਹੈ।
ਮੁੰਡਾ ਆਪਣਾ ਬਾਹਰ ਤੋਂ ਆ ਰਿਹਾ, ਵਿਆਹ ਵਾਰ-ਵਾਰ ਤਾਂ ਹੁੰਦੇ ਨਹੀਂ ਹੈ, ਪੈਸੇ ਜਿੰਨੇ ਮਰਜ਼ੀ ਲੈ ਜਾ।
ਉਹ ਜਿਹੜਾ ਇੱਕ ਦਿਨ ਪਹਿਲਾਂ ਭੋਗ ਦਾ ਆਪਣਾ ਕੰਮ ਹੈ, ਗਿਆਨੀ ਜੀ ਨਾਲ ਕੋਈ ਗੱਲਬਾਤ ਹੋਈ ਕਿ ਨਹੀਂ ਹੋਈ?
ਗਿਆਨੀ ਜੀ ਨੂੰ ਫੋਨ ਕੀਤਾ ਮੈਂ ਹੁਣੇ, ਆਂਦੇ ਹੋਣੇ ਵੈਸੇ ਤਾਂ। ਲੋ ਆ ਗਏ ਨੇ।
ਆਜੋ ਬੈਠੋ। ਸਤਿ ਸ਼੍ਰੀ ਅਕਾਲ।
ਪ੍ਰੋਗਰਾਮ ਤੁਹਾਨੂੰ ਸਾਰਾ ਪਤਾ ਹੀ ਹੈ।
ਹਾਂਜੀ।
ਸਾਢੇ ਬਾਰਾਂ ਵਜੇ ਤੋਂ ਪਹਿਲਾਂ ਆਪਾਂ ਭੋਗ ਪਾ ਦਾਂਗੇ।
ਬਾਬਾ ਜੀ, ਹੁਣ ਭੇਟਾ ਵੀ ਦੱਸ ਦਿਓ।
ਇਕਵੰਜਾ ਸੌ ਰੁਪਈਆ ਜੀ।
ਇਕਵੰਜਾ ਸੌ?
ਖਰਚੇ ਹੁੰਦੇ ਆ ਜੀ।
ਤੁਹਾਡਾ ਕਾਹਦਾ ਖਰਚਾ ਬਾਬਾ ਜੀ? ਗੁਰਦੁਆਰੇ ਤੁਸੀਂ ਰਹਿਣਾ, ਲੰਗਰ ਤੁਸੀਂ ਗੁਰਦੁਆਰੇ ਛਕਣਾ।
ਬੱਚਿਆਂ ਦੀ ਐਡਮਿਸ਼ਨ ਕਰਵਾਈ ਹੈ ਜੀ ਕਾਲਜ ਵਿੱਚ, ਫੀਸਾਂ ਦੇਣੀਆਂ ਨੇ।
ਉਹ ਬਾਬਾ ਜੀ, ਤੁਸੀਂ ਰਹਿਣ ਦਿਓ, ਤੁਸੀਂ ਇੱਕੀ ਸੌ ਲਿਖੋ ਭਾਬੀ ਜੀ। ਇੱਕੀ ਸੌ ਠੀਕ ਹੈ।
ਠੀਕ ਹੈ, ਠੀਕ ਹੈ।
ਬਾਬਾ ਜੀ, ਚਾਹ ਪੀ ਲਓ।